Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ ਕਰਾਂਗੇ, ਆਪਣੇ ਹੱਥੀ ਆਪਣੇ ਆਪ ਹੀ ਕਾਜ ਸਵਾਰੀਏ, ਯਾਨੀ ਕਿ ਆਪਣੇ ਕੰਮ ਸਾਨੂੰ ਆਪ ਹੀ ਕਰਨੇ ਚਾਹੀਦੇ ਹਨ। Now let's start. ਇਹ ਤੁਕ ਗੁਰੂ ਨਾਨਕ ਦੇਵ ਜੀ ਦੀ ਬਾਣੀ ਦਾ ਅੰਸ਼ ਹੈ। ਕਿਹੜੀ ਤੁਕ? ਆਪਣੇ ਹੱਥੀ ਆਪਣੇ ਆਪ ਹੀ ਕਾਜ ਸਵਾਰੀਏ। ਇਹ ਗੁਰੂ ਨਾਨਕ ਦੇਵ ਜੀ ਦੀ ਤੁਕ ਹੈਗੀ ਹੈ। ਇਸ ਵਿੱਚ ਗੁਰੂ ਜੀ ਨੇ ਮਨੁੱਖੀ ਜੀਵਨ ਦੀ ਸਫਲਤਾ ਲਈ ਇੱਕ ਬਹੁਮੁੱਲਾ ਗੁਰ ਦੱਸਿਆ ਹੈ, ਯਾਨੀ ਕਿ ਗੁਣ ਦੱਸਿਆ ਕੋਈ। ਇਸ ਦਾ ਭਾਵ ਹੈ ਕਿ ਕਿਸੇ ਵੀ ਕੰਮ ਵਿੱਚ ਸਫਲਤਾ ਪ੍ਰਾਪਤ ਕਰਨ ਲਈ ਮਨੁੱਖ ਨੂੰ ਉਹ ਕੰਮ ਆਪਣੇ ਹੱਥੀਂ ਕਰਨਾ ਚਾਹੀਦਾ ਹੈ, ਯਾਨੀ ਕਿ ਜਿਹ 'ਚ ਵੀ ਉਹਨਾਂ ਨੂੰ ਸਕਸੈਸ ਚਾਹੀਦੀ ਹੈ, ਉਹ ਕੰਮ ਉਹਨੂੰ ਖੁਦ ਕਰਨਾ ਚਾਹੀਦਾ ਹੈ ਅਤੇ ਦੂਜਿਆਂ ਦੇ ਆਸਰੇ ਉੱਤੇ ਨਹੀਂ ਛੱਡਣਾ ਚਾਹੀਦਾ। ਅਸਲ ਵਿੱਚ ਗੁਰੂ ਜੀ ਦਾ ਕਥਨ ਇੱਕ ਅਟਲ ਸੱਚਾਈ ਹੈ ਅਤੇ ਜੀਵਨ ਵਿੱਚ ਸਫਲਤਾ ਦੀ ਕੁੰਜੀ ਹੈ। ਪਰਾਈ ਉਸ ਆਸ ਉੱਤੇ ਰਹਿਣ ਵਾਲਾ ਬੰਦਾ ਹਮੇਸ਼ਾ ਉਦਾਸ ਹੁੰਦਾ ਹੈ। ਉਦਮੀ ਤੇ ਹਿੰਮਤੀ, ਉਦਮੀ ਮਤਲਬ ਮਿਹਨਤ ਕਰਨ ਵਾਲਾ, ਉਦਮੀ ਤੇ ਹਿੰਮਤੀ ਹਨੇਰ ਸਵੇਰ ਆਪਣੀ ਮੰਜ਼ਿਲ ਉੱਤੇ ਪਹੁੰਚ ਜਾਂਦੇ ਹਨ, ਪਰ ਬੇਗਾਨਿਆਂ ਦੇ ਹੱਥਾਂ ਵੱਲ ਤੱਕਣ ਵਾਲੇ ਹਮੇਸ਼ਾ ਖੁਆਰ ਹੁੰਦੇ ਹਨ। ਜਿਹੜੇ ਬੰਦੇ ਆਪਣੇ ਕੰਮਾਂ ਦੀ ਦੇਖਭਾਲ ਆਪ ਨਹੀਂ ਕਰਦੇ, ਉਹ ਮੂਰਖਾਂ ਵਾਂਗ ਸੰਸਾਰ ਵਿੱਚ ਰਹਿੰਦੇ ਹਨ। ਪਰਾਏ ਹੱਥਾਂ ਵਿੱਚ ਦਿੱਤੇ ਕਾਰੋਬਾਰ ਵਿੱਚੋਂ ਲਾਭ ਦੀ ਆਸ ਨਹੀਂ ਕੀਤੀ ਜਾ ਸਕਦੀ। ਅਸਲ ਵਿੱਚ ਇਸ ਸੰਸਾਰ ਵਿੱਚ ਖੁਦਗਰਜ਼ੀ ਪ੍ਰਧਾਨ ਹੈ, ਯਾਨੀ ਕਿ ਸਾਰੇ ਆਪਣਾ ਫਾਇਦਾ ਸੋਚਦੇ ਹਨ ਤੇ ਜਿਹੜਾ ਆਪਣਾ ਕਾਰੋਬਾਰ ਦੂਜੇ ਦੇ ਹੱਥੇ ਤੇ ਦੇਗਾ, ਉਹ ਕਦੇ ਵੀ ਨਹੀਂ ਚਾਹੇਗਾ ਕਿ ਉਹਦਾ ਫਾਇਦਾ ਹੋਏ, ਇਸ ਵਿੱਚ ਵੀ ਉਹ ਆਪਣਾ ਫਾਇਦਾ ਲੱਭੇਗਾ। ਅਸਲ ਵਿੱਚ ਇਸ ਸੰਸਾਰ ਵਿੱਚ ਖੁਦਗਰਜ਼ੀ ਪ੍ਰਧਾਨ ਹੈ। ਅਜਿਹੇ ਬੰਦੇ ਬਹੁਤ ਘੱਟ ਹਨ ਜਿਹੜੇ ਬਿਨਾਂ ਕਿਸੇ ਮਤਲਬ ਤੋਂ ਦੂਜੇ ਦੇ ਕੰਮ ਵਿੱਚ ਦਿਲਚਸਪੀ ਲੈਣ ਅਤੇ ਕਿਸੇ ਦਾ ਮਤਲਬ ਚਾਹੇ ਘੱਟ ਹੋਵੇ ਜਾਂ ਵੱਧ, ਉਹ ਦੂਜੇ ਧਿਰ ਲਈ ਲਾਭਦਾਇਕ ਸਿੱਧ ਨਹੀਂ ਹੋ ਸਕਦਾ। ਅਸਲ ਵਿੱਚ ਕੰਮ ਕਰਨਾ ਮਨੁੱਖ ਦਾ ਫਰਜ਼ ਹੈ। ਉਸ ਨੂੰ ਕਦੇ ਵੀ ਵਿਹਲਾ ਨਹੀਂ ਰਹਿਣਾ ਚਾਹੀਦਾ। ਕੰਮ ਕਰਕੇ ਵਿਅਕਤੀ ਦੀ ਸਿਹਤ ਵੀ ਠੀਕ ਰਹਿੰਦੀ ਹੈ ਤੇ ਉਸਦੇ ਸਾਰੇ ਕੰਮ ਨਿਬੜਦੇ ਰਹਿਣ ਕਰਕੇ ਉਸ ਨੂੰ ਜੀਵਨ ਵਿੱਚ ਸਫਲਤਾ ਵੀ ਵਧੇਰੇ ਪ੍ਰਾਪਤ ਹੁੰਦੀ ਹੈ। ਆਪਣੇ ਹੱਥੀਂ ਆਪਣਾ ਆਪ ਹੀ ਕਾਜ ਸਵਾਰੇ ਇੱਕ ਅਜਿਹਾ ਸੁਨਹਿਰੀ ਅਸੂਲ ਹੈ ਜਿਸ 'ਤੇ ਚੱਲ ਕੇ ਮਨੁੱਖ ਜੀਵਨ ਵਿੱਚ ਸੱਚੀ ਖੁਸ਼ੀ ਅਤੇ ਆਨੰਦ ਪ੍ਰਾਪਤ ਕਰਦਾ ਹੈ। ਠੀਕ ਹੈ, ਇਹ ਆ ਸਕਦਾ ਵਾ ਪੇਪਰ 'ਚ, ਇੰਪੋਰਟੈਂਟ ਹੈਗਾ।